ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਪਾਉਣੇ ਆ। ਦੀਪੂ ਨੇ ਬਾਈਕ ਸਟਾਰਟ ਕਰ ਰੱਖੀ ਹੈ। ਮੌੜ ਮੰਡੀ ਦੇ ਵਿੱਚ ਨਾ ਇੱਕ ਮਤਲਬ ਖਾਟੂ ਸ਼ਾਮ ਮੰਦਰ ਵਾਲਿਆਂ ਨੇ ਬਹੁਤ ਵਧੀਆ ਮਤਲਬ ਇੱਕ ਰਸੋਈ ਬਣਾਈ ਹੈ ਤੇ ਉਹਦੇ ਵਿੱਚ ਨਾ ਵੀ ਬਹੁਤ ਟੌਪ ਦਾ ਖਾਣਾ ਮਿਲਦਾ ਗਾ। ਖਾਣਾ ਤੁਹਾਨੂੰ ਅਸੀਂ ਉੱਥੇ ਜਾ ਕੇ ਦਿਖਾਵਾਂਗੇ ਵੀ ਕਿਹੋ ਜਿਹਾ ਖਾਣਾ ਮਿਲਦਾ। ਤੇ ਉਹਦੀ ਕੀਮਤ ਰੱਖੀ ਗਈ ਹੈ ਸਿਰਫ ਚਾਲੀ ਰੁਪਏ, ਚਾਲੀ ਰੁਪਏ ਪਰ ਪਰਸਨ। ਜਿੰਨਾ ਮਰਜ਼ੀ ਤੁਸੀਂ ਖਾਣਾ ਉੱਥੇ ਖਾ ਸਕਦੇ ਹੋ ਮੌੜ ਮੰਡੀ 'ਚ। ਖਾਟੂ ਸ਼ਾਮ ਇਹ ਰਹਿ ਜਾਂਦਾ ਜੀ ਪਟਿਆਲਾ ਬੈਂਕ ਦੇ, ਜਿਹੜੀ ਪਟਿਆਲਾ ਬੈਂਕ ਵਾਲੀ ਗਲੀ ਉਹਦੀ ਸਾਹਮਣੇ ਵਾਲੀ ਗਲੀ ਜੀ 'ਚ ਰਹਿ ਜਾਂਦਾ, ਬਸ ਥੋੜ੍ਹਾ ਜਿਹਾ ਉਰਾਂ ਆ ਕੇ ਖਾਟੂ ਸ਼ਾਮ ਮੰਦਰ ਦੇ ਸਾਈਡ 'ਤੇ ਇਹ ਰਸੋਈ ਬਣਾਈ ਗਈ ਹੈ। ਤੇ ਇਹ ਰਸੋਈ ਸਾਰਿਆਂ ਲਈ ਬਣਾਈ ਗਈ ਹੈ, ਜਿੱਥੇ ਕਿ ਤੁਸੀਂ ਚਾਲੀ ਰੁਪਏ ਦੀ ਪਰਚੀ ਲੈ ਕੇ ਤੇ ਆਪਣਾ ਪੇਟ ਭਰ ਖਾਣਾ ਖਾ ਸਕਦੇ ਹੋ। ਕਈ ਵਾਰੀ ਤੁਹਾਡੀਆਂ ਮਜਬੂਰੀਆਂ ਹੁੰਦੀਆਂ, ਤੁਹਾਡੇ ਤੋਂ ਖਾਣਾ ਨਹੀਂ ਵੀ ਬਣਦਾ, ਤੁਸੀਂ ਭੁੱਖੇ, ਸਾਫ਼ ਸੁਥਰਾ ਖਾਣਾ ਮਿਲਦਾ। ਸਭ ਤੋਂ ਵੱਡੀ ਗੱਲ ਆ ਵੀ ਇੱਥੇ ਲਸਣ ਤੇ ਪਿਆਜ਼ ਦਾ ਯੂਜ ਨਹੀਂ ਕੀਤਾ ਜਾਂਦਾ, ਖਾਣਾ ਸ਼ੁੱਧ ਬਣਾਇਆ ਜਾਂਦਾ। ਖਾਣਾ ਤੁਹਾਨੂੰ ਅਸੀਂ ਉੱਥੇ ਜਾ ਕੇ ਦਿਖਾਵਾਂਗੇ ਵੀ ਟੌਪ ਦਾ ਖਾਣਾ ਹੁੰਦਾ, ਜਿੱਦਾਂ ਕਿ ਆਪਾਂ ਫਾਈਵ ਸਟਾਰ ਹੋਟਲ 'ਚ ਖਾਂਦੇ ਹਾਂ ਨਾ, ਉੱਦਾਂ ਦਾ ਖਾਣਾ ਮਿਲਦਾ। ਬਹੁਤ ਵਧੀਆ ਖਾਣਾ ਬਣਾਇਆ ਜਾਂਦਾ। ਤੇ ਹੁਣ ਆਪਾਂ ਤੁਹਾਨੂੰ ਜਾ ਕੇ ਖਾਟੂ ਸ਼ਾਮ ਮੰਦਰ ਦੇ ਵਿੱਚ ਮਿਲਦੇ ਆ ਜੀ। ਤੇ ਉਹ ਰਸੋਈ ਸਾਈਡ 'ਤੇ ਰਹਿ ਜਾਂਦੀ ਹੈ ਤੇ ਉੱਥੇ ਜਾ ਕੇ ਪਰਚੀ ਲੈਣੀ ਪੈਂਦੀ ਹੈ। ਖਾਣਾ ਪਰਚੀ ਦੇ ਹਿਸਾਬ ਨਾਲ ਮਿਲਦਾ ਜੀ। ਸੋ ਆਪਾਂ ਜਾ ਕੇ ਉੱਥੇ ਮਿਲਦੇ ਆ।
ਲਓ ਜੀ, ਆਪਾਂ ਚੱਲ ਰਹੇ ਹਾਂ ਖਾਣਾ ਖਾਣ ਵਾਸਤੇ। ਉਹ ਸਾਹਮਣੇ ਪਟਿਆਲਾ ਬੈਂਕ ਰਹਿ ਗਈ ਤੇ ਉਹ ਸਾਹਮਣੇ ਫਾਟਕ ਹੈ। ਆਹ ਰਹਿ ਗਈ ਉਹ ਗਲੀ ਜੀ ਜਿਹੜੀ ਦੇ ਵਿੱਚ ਰਸੋਈ ਬਣੀ ਹੈ। ਆਹ ਜਿੰਮ ਵਾਲੀ ਗਲੀ ਮੁੜਨਾ ਤੁਸੀਂ ਮੌੜ ਮੰਡੀ। ਖਾਣਾ ਬਹੁਤ ਵਧੀਆ। ਆਹ ਦੇਖੋ ਜੀ, ਖਾਟੂ ਸ਼ਾਮ ਮੰਦਰ ਹੈ ਤੇ ਇਹਦੇ ਵਿੱਚ ਹੀ ਇੱਕ ਸਾਈਡ 'ਤੇ ਰਸੋਈ ਬਣੀ ਹੋਈ ਹੈ, ਜਿੱਥੇ ਕਿ ਚਾਲੀ ਰੁਪਇਆਂ ਦੇ ਵਿੱਚ ਖਾਣਾ ਮਿਲਦਾ। ਆਓ ਹੁਣ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਸਲਿੱਪ ਕਿੱਥੋਂ ਲੈਣੀ ਹੈ। ਉਹ ਦੇਖੋ ਜੀ, ਜਿੱਥੇ ਸਾਹਮਣੇ ਉਹ ਗੁੜੀਆ ਜਾ ਰਹੀ ਹੈ, ਉੱਥੇ ਅਸੀਂ ਜਾ ਰਹੇ ਹਾਂ। ਉੱਥੋਂ ਮਿਲਦੀ ਹੈ ਜੀ ਪਰਚੀ, ਜਾਣੀ ਕਿ ਪੈਸੇ ਦੇ ਕੇ ਪਰਚੀ ਲੈਣੀ ਪੈਂਦੀ ਆ। ਦੇਖੋ ਜੀ, ਆਹ ਲਓ ਜੀ, ਮੈਂ ਪਰਚੀ ਲੈਣ ਗਈ ਹਾਂ। ਦਿਨੇ ਖਾਣਾ ਦਿਨੇ ਖਾਣਾ ਮਿਲਦਾ ਜੀ ਇੱਥੇ ਸਾਢੇ ਬਾਰਾਂ ਤੋਂ ਦੋ ਵਜੇ ਤੱਕ ਅਤੇ ਸ਼ਾਮ ਨੂੰ ਮਿਲਦਾ ਜੀ ਸਾਢੇ ਸੱਤ ਤੋਂ ਨੌ ਵਜੇ ਤੱਕ। ਆਹ ਲਓ ਜੀ, ਅਸੀਂ ਪਰਚੀਆਂ ਲੈ ਲਈਆਂ ਦੋ ਅੱਸੀ ਰੁਪਈਆਂ ਦੀਆਂ, ਮੇਰੀ ਅਤੇ ਦੀਪੂ ਦੀ। ਆਹ ਦੇਖੋ ਜੀ, ਹੁਣ ਅਸੀਂ ਹੁੰਦੇ ਹਾਂ ਰਸੋਈ ਦੇ ਵਿੱਚ ਐਂਟਰ। ਇੱਥੇ ਰਸੋਈਆਂ ਫੜਨ ਵਾਲਾ ਬਾਈ ਹੈ, ਆਹ ਸੌਰੀ, ਪਰਚੀਆਂ ਬਾਈ ਫੜਦਾ। ਦੇਖੋ ਜੀ, ਰਸੋਈ ਦੇ ਵਿੱਚ ਟੇਬਲ ਕੁਰਸੀਆਂ ਲੱਗੀਆਂ, ਸਭ ਪ੍ਰਬੰਧ ਹੈ। ਅਸੀਂ ਪਹਿਲੀਆਂ 'ਚ ਵੜ ਗਏ ਸੀ ਵੀਡੀਓ ਬਣਾਉਣ ਕਰਕੇ। ਬਾਕੀ ਹਜੇ ਜਿਨ੍ਹਾਂ ਨੇ ਖਾਣਾ ਉਹ ਮੱਥਾ ਮੁੱਥਾ ਵੀ ਟੇਕਣ ਲੱਗ ਜਾਂਦੇ ਆ ਵੀ ਚੱਲ ਆਪਾਂ ਦੋ ਮਿੰਟ ਮੱਥਾ ਟੇਕ ਲਈਏ। ਆਹ ਦੇਖੋ ਜੀ, ਕਿੰਨੀ ਸਫਾਈ ਤੁਹਾਨੂੰ ਦਿਖ ਰਹੀ ਹੋਣੀ ਹੈ ਜੀ। ਕੁਰਸੀਆਂ ਕਰਸੀਆਂ, ਮੇਜ਼ ਟੇਬਲ ਸਭ ਸਾਫ਼ ਹੈ, ਕਿਉਂਕਿ ਹੁਣ ਸਾਢੇ ਸੱਤ ਪੌਣੇ ਅੱਠ ਹੋ ਚੁੱਕੇ ਆ ਜੀ ਅਤੇ ਖਾਣਾ ਲੱਗਣਾ ਸ਼ੁਰੂ ਆ। ਦੇਖੋ ਜੀ, ਸਭ ਤੋਂ ਪਹਿਲਾਂ ਲਵਾਂਗੇ ਆਪਾਂ ਥਾਲ ਖਾਣੇ ਵਾਲਾ, ਫੇਰ ਆਉਂਦਾ ਜੀ ਸੈਲਡ। ਸੈਲਡ ਆਪਾਂ ਆਪਦੀ ਮਰਜ਼ੀ ਨਾਲ, ਇੱਥੇ ਖਾਣਾ ਤੁਸੀਂ ਆਪਣੀ ਮਰਜ਼ੀ ਨਾਲ ਪਾਉਣਾ। ਸਭ ਤੋਂ ਵਧੀਆ ਗੱਲ ਇਹ ਹੈ ਵੀ ਆਪਦੀ ਮਰਜ਼ੀ ਨਾਲ ਖਾਣਾ ਪਾਉਣਾ ਤੁਸੀਂ, ਜੋ ਵੀ ਤੁਹਾਨੂੰ ਚੀਜ਼, ਜਿੰਨੀ ਮਰਜ਼ੀ ਤੁਸੀਂ ਚੀਜ਼ ਇੱਥੋਂ ਲੈ ਕੇ ਖਾ ਸਕਦੇ ਹੋ, ਵੀ ਦੁਬਾਰਾ ਵੀ ਤੁਸੀਂ ਪਵਾ ਸਕਦੇ ਹੋ, ਕੋਈ ਚੱਕਰ ਨਹੀਂ।
ਇਕੱਲਾ ਮਿੱਠਾ ਥੋੜ੍ਹਾ ਜਿਹਾ।
ਚਾਲੀ ਰੁਪਈਆਂ ਦੇ ਵਿੱਚ ਭਰ ਕੇ ਪੇਟ ਖਾਣਾ ਖਾ ਸਕਦੇ ਹੋ, ਕਿੰਨੇ ਵਾਰੀ ਮਰਜ਼ੀ ਸਬਜ਼ੀ ਪਵਾਓ, ਰੋਟੀਆਂ ਲਓ, ਪੂਰੀਆਂ ਲਓ, ਜੋ ਵੀ ਲਓ, ਜੋ ਤੁਹਾਡਾ ਦਿਲ ਕਰਦਾ ਜੀ। ਆਹ ਦੇਖੋ, ਜਿਹੜੇ ਇੱਥੇ ਖਾਣਾ ਸਰਵ ਕਰਦੇ ਆ ਬਹੁਤ ਸਮਝਦਾਰ ਅਤੇ ਵਧੀਆ ਬੰਦੇ ਨੇ, ਵੀ ਨਾ ਇਹਨਾਂ 'ਚ ਰੁੱਖਤਾ ਹੈ, ਨਾ ਇਹ ਕਿਸੇ ਨੂੰ ਰੁੱਖਾ ਤਿੱਖਾ ਬੋਲਦੇ ਆ। ਬਹੁਤ ਵਧੀਆ ਕੰਮ ਕਰਿਆ ਇਹਨਾਂ ਨੇ, ਸ਼ੁਰੂ ਕਰਿਆ, ਪਰਮਾਤਮਾ ਕਰੇ ਇਹਨਾਂ ਦਾ ਕੰਮ ਬਹੁਤ ਬਹੁਤ ਜ਼ਿਆਦਾ ਚੜ੍ਹੇ, ਕਿਉਂਕਿ ਨਾਲੇ ਤਾਂ ਇਹ ਸੇਵਾ ਹੈ ਜੀ ਅਤੇ ਨਾਲੇ ਕੋਈ ਥੱਕਿਆ ਹਾਰਿਆ ਬੰਦਾ ਆਪਦਾ ਟਾਈਮ 'ਤੇ ਖਾਣਾ ਖਾ ਸਕਦਾ। ਦੇਖੋ ਜੀ, ਪਾਪੜ, ਖਰਖਰੇ ਕਹਿ ਦਿੰਦੇ ਹੋ ਜਿਨ੍ਹਾਂ ਨੂੰ ਤੁਸੀਂ, ਨਾਲ ਆਊਗਾ ਜੀ ਮਿਰਚ ਦਾ ਅਚਾਰ
ਪੂਰੀਆਂ ਲੇਟ ਪੂਰੀਆਂ ਵੀ ਆਉਣਗੀਆਂ।
ਅਤੇ ਪੂਰੀਆਂ ਵੀ ਆਉਣਗੀਆਂ ਜੀ। ਆਹ ਦੇਖੋ, ਮਿਰਚ ਦਾ ਅਚਾਰ, ਜਿੰਨੀ ਤੁਹਾਨੂੰ ਲੋੜ ਆ ਚੀਜ਼ ਉਨੀ ਆ ਗਈਆਂ ਜੀ ਪੂਰੀਆਂ, ਰੋਟੀ, ਪੂਰੀ, ਚਾਵਲ, ਸਾਰਾ ਕੁਛ ਮਿਲਦਾ ਜੀ ਇੱਥੇ। ਮੈਂ ਕਹਿੰਦੀ ਹਾਂ, ਮੈਂ ਇਹੋ ਜਿਹੀ ਰਸੋਈ ਜ਼ਿੰਦਗੀ 'ਚ ਨਹੀਂ ਦੇਖੀ ਵੀ ਚਾਲੀ ਰੁਪਈਆਂ ਦੇ ਵਿੱਚ ਸਾਰਾ ਖਾਣਾ ਮਿਲ ਜਾਂਦਾ। ਆਹ ਦੇਖੋ ਜੀ, ਆਹ ਪੂਰੀਆਂ, ਰੋਟੀਆਂ, ਸੈਲਡ, ਚੌਲ, ਮਿੱਠਾ ਪੇਠਾ, ਮਟਰ ਪਨੀਰ, ਸੇਵੀਆਂ। ਆਹ ਦੇਖੋ, ਆਉਣ ਲੱਗ ਗਏ ਜੀ ਲੋਕ, ਆਪਦੇ ਥਾਲ ਚੱਕਣਗੇ। ਇੱਥੇ ਸਭ ਤੋਂ ਵਧੀਆ ਗੱਲ ਇਹ ਹੈ ਵੀ ਆਪਦਾ ਖਾਣਾ ਖਾਓ, ਖਾ ਕੇ ਜਿਹੜਾ ਥਾਲ ਆ ਉੱਥੇ ਆਪੇ ਚੱਕ ਕੇ ਜਿੱਥੇ ਉਹ ਸਾਫ਼ ਕਰਦੇ ਆ ਉੱਥੇ ਧਰਿਓ। ਵੀ ਇੱਥੇ ਜਾਣੀ ਕਿ ਸੈਲਫ ਸਰਵਿਸ ਹੈ, ਵੀ ਤੁਹਾਨੂੰ ਖਾਣਾ ਖੂਣਾ ਆਪ ਚੱਕਣਾ ਪਊਗਾ। ਪਰ ਮੈਂ ਕਹਿੰਦੀ ਹਾਂ ਰੀਸ ਨਹੀਂ ਕਰਦਾ ਫਾਈਵ ਸਟਾਰ ਹੋਟਲ ਭਾਈ, ਬਹੁਤ ਟੋਪ ਦੀ ਚੀਜ਼ ਬਣਦੀ ਹੈ। ਸਭ ਤੋਂ ਵਧੀਆ ਗੱਲ ਹੈ ਵੀ ਇੱਥੇ ਪਿਆਜ਼ ਅਤੇ ਲਸਣ ਇਹ 'ਚ ਨਹੀਂ ਪਾਇਆ ਜਾਂਦਾ, ਕਿਉਂਕਿ ਤੇਜ਼ਾਬ ਵਗੈਰਾ ਨਹੀਂ ਬਣਦਾ। ਆਹ ਦੇਖੋ, ਮਿੱਠਾ ਪੇਠਾ ਹੋ ਗਿਆ, ਮਟਰ ਪਨੀਰ, ਚੌਲ, ਪੂਰੀਆਂ, ਰੋਟੀਆਂ। ਆਹ ਦੀਪੂ ਦੀ ਥਾਲੀ ਸਜੀ ਪਈ ਆ ਥਾਲੀ ਜੀ। ਮਿੱਠਾ ਰੋਜ਼ ਹੁੰਦਾ ਜੀ, ਕਿਤੇ ਖੀਰ ਕਿਤੇ ਸੇਵੀਆਂ। ਮੈਂ ਕਹਿੰਦੀ ਹਾਂ ਇੰਨਾ ਸਵਾਦ ਖਾਣਾ ਲੱਗਦਾ ਜੀ, ਅਸੀਂ ਤਾਂ ਜਾਂਦੇ ਹੀ ਜਾਂਦੇ ਹਾਂ ਜੀ। ਇੱਕ ਤਾਂ ਰੇਟ ਜਾਇਜ਼ ਹੈ ਅਤੇ ਇੱਕ ਦੂਜਾ ਵੀ ਪੂਰਾ ਸਫਾਈ ਨਾਲ ਸ਼ੁੱਧ ਖਾਣਾ ਮਿਲਦਾ ਜੀ। ਆਪਾਂ ਹੁਣ ਪੂਰੀਆਂ ਨਾਲ ਪਨੀਰ ਖਾਧਾ, ਕਿਆ ਬਾਤ ਆ।
ਜਦੋਂ ਵੀ ਜਦੋਂ ਵੀ ਤੁਸੀਂ ਵਿਜ਼ਿਟ ਜ਼ਰੂਰ ਕਰਿਓ।
ਤੁਸੀਂ ਮੇਰੇ ਕਹੇ ਤੋਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਇੱਥੇ ਜੀ, ਖਾ ਕੇ ਦੇਖਿਓ। ਤੁਸੀਂ ਵੀ ਜਦੋਂ ਆਏ ਨਾ ਜੀ ਮੌੜ ਮੰਡੀ ਆਉਂਦੇ ਹੋ, ਕੰਮ ਧੰਦਾ ਕੋਈ ਨਰਮਾ ਕਪਾਹ ਵੇਚਣਾ ਜਾਂ ਕਿਸੇ ਨੂੰ ਕੋਈ ਵੀ ਮਜਬੂਰੀ ਹੈ, ਕੋਈ ਲੱਖਾਂ ਮਜਬੂਰੀਆਂ ਹੁੰਦੀਆਂ ਵੀ ਆਪਾਂ ਨੂੰ ਖਾਣਾ ਮਹਿੰਗਾ ਕਰਕੇ ਆਪਾਂ ਢਿੱਡ ਵੀ ਨਹੀਂ ਭਰ ਸਕਦੇ। ਇੱਥੇ ਚਾਲੀ ਰੁਪਈਆਂ ਦੇ ਵਿੱਚ ਰੱਜਵਾਂ ਖਾਣਾ ਮਿਲਦਾ, ਜਦੋਂ ਮਰਜ਼ੀ ਵਿਜ਼ਿਟ ਕਰੋ। ਦਿਨ ਦਾ ਟਾਈਮ ਹੈ ਜਿਹਦਾ ਸਾਢੇ ਬਾਰਾਂ ਤੋਂ ਦੋ ਵਜੇ ਤੱਕ, ਰਾਤ ਦਾ ਟਾਈਮ ਹੈ ਜੀ ਇਹਦਾ ਸਾਢੇ ਸੱਤ ਤੋਂ ਨੌ ਵਜੇ ਤੱਕ। ਖਾਣਾ ਸ਼ੁੱਧ ਅਤੇ ਸਾਫ਼, ਪਰ ਇੱਥੇ ਮਤਲਬ ਕੋਈ ਜਿਹੜਾ ਵੀ ਬੰਦਾ ਕੋਈ ਨਸ਼ੇ ਪੱਤੇ ਵਾਲਾ ਨਹੀਂ ਜਾ ਸਕਦਾ, ਉੱਥੇ ਚੈਕਿੰਗ ਹੁੰਦੀ ਹੈ।
ਐਸ ਬੀ I bank ਜਿਹੜੀ ਝੁੰਗੀ ਕੋਲ ਪੈਂਦੀ ਆ, ਝੁੰਗੀ ਕੋਲੇ ਪੈਂਦੀ ਉਹ ਐਸ ਬੀ I bank ਆ।
ਹੂੰ ਐਸ ਬੀ ਆਈ ਬੈਂਕ ਇੱਕੋ ਹੀ ਹੈ ਜੀ ਜਿਹੜੀ ਉੱਧਰ ਪੈਂਦੀ ਹੈ ਚੁੰਗੀ।
ਚੁੰਗੀ ਚੁੰਗੀ ਕਹਿੰਦੇ ਉੱਧਰ ਫਾਟਕਾਂ ਨੂੰ।
ਅੱਛਾ ਜੀ, ਫਾਟਕਾਂ ਦੇ ਨੇੜੇ, ਪਟਿਆਲਾ ਬੈਂਕ ਦੇ ਨੇੜੇ ਉਹ ਜਿਹੜੀ ਜਿੰਮ ਹੈ, ਜਿੰਮ ਵਾਲੀ ਗਲੀ, ਜਿਹੜਾ ਥਾਣਾ ਆਪਣਾ ਆਹ ਕਿਰਨਾਂ ਦੇ ਹਸਪਤਾਲ ਵਾਲਾ ਰੋਡ ਹੈ, ਉਹ ਤੁਸੀਂ ਸਿੱਧਾ ਜਾ ਕੇ ਉੱਥੋਂ ਤੁਸੀਂ ਪੁੱਛ ਵੀ ਸਕਦੇ ਹੋ, ਖਾਟੂ ਸਾਹਿਬ ਮੰਦਰ ਵੈਸੇ ਵੀ ਕੱਢ ਸਕਦੇ ਹੋ ਤੁਸੀਂ। ਉੱਥੇ ਇਹ ਰਸੋਈ ਬਣੀ ਹੋਈ ਹੈ ਜੀ। ਇਹ ਰਸੋਈ ਸਾਰਿਆਂ ਲਈ ਹੈ, ਇੱਥੇ ਕੋਈ ਜਾਤ ਪਾਤ ਦਾ ਭੇਦਭਾਵ ਨਹੀਂ, ਕੋਈ ਇੱਥੇ ਕਾਸੇ ਦਾ ਵੀ ਨਹੀਂ ਗਾ, ਕਿਸੇ ਧਰਮ ਦਾ ਨਹੀਂ। ਜਾਓ, ਖਾਣਾ ਖਾਓ, ਨਾਲੇ ਤੁਹਾਨੂੰ ਇਹ ਮਤਲਬ ਕਦੇ ਵੀ ਐਂ ਸੰਗ ਨਹੀਂ ਲੱਗੂਗੀ ਵੀ ਹਾਂਜੀ ਅਸੀਂ ਫਰੀ ਖਾਣ ਜਾਂਦੇ ਹਾਂ, ਕਿਉਂਕਿ ਚਾਲੀ ਰੁਪਈਏ ਰੇਟ ਹੈ ਜੀ ਇੱਥੋਂ ਦਾ। ਪਰ ਚਾਲੀ ਰੁਪਈਏ ਦੇ ਵਿੱਚ ਤੁਸੀਂ ਪੇਟ ਭਰ ਕੇ ਖਾਣਾ ਸਕਦੇ ਖਾ ਸਕਦੇ ਹੋ। ਕੋਈ ਇੱਥੇ ਰੋਕ ਨਹੀਂ, ਟੋਕ ਨਹੀਂ, ਕੁਛ ਨਹੀਂ। ਬਸ ਇੱਕ ਇੱਥੇ ਨਸ਼ੇ ਵਾਲੇ ਨੂੰ ਨਹੀਂ ਵੜਨ ਦਿੰਦੇ, ਬਾਕੀ ਸਾਰੀਆਂ ਚੀਜ਼ਾਂ ਓਕੇ ਆ, ਡਨ ਆ। ਪਲੀਜ਼ ਮੇਰੀ ਰਿਕੁਐਸਟ ਆ ਵੀ ਤੁਸੀਂ ਵੀ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ, ਖਾਣਾ ਖਾ ਕੇ ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਿਓ ਵੀ ਕਿਵੇਂ ਲੱਗਿਆ। ਮੈਂ ਇਹ ਵੀਡੀਓ ਤਾਂ ਬਣਾ ਕੇ ਪਾਈ ਆ ਵੀ ਮੈਨੂੰ ਲੱਗਿਆ ਵੀ ਜਿਹੜੇ ਲੋਕਾਂ ਨੂੰ ਨਹੀਂ ਪਤਾ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ ਇੱਥੇ ਖਾਣਾ ਇੱਕ ਨੰਬਰ ਮਿਲਦਾ, ਕਿਉਂਕਿ ਇੱਥੇ ਲਸਣ ਤੇ ਪਿਆਜ਼ ਦਾ ਯੂਜ਼ ਨਹੀਂ ਕੀਤਾ ਜਾਂਦਾ ਤੇ ਬੜੀ ਸਫਾਈ ਨਾਲ ਇਹ ਖਾਣਾ ਤਿਆਰ ਕੀਤਾ ਜਾਂਦਾ। ਸਾਨੂੰ ਹੋ ਗਿਆ ਤਕਰੀਬਨ ਮਹੀਨਾ ਡੇਢ ਮਹੀਨਾ, ਜਦੋਂ ਵੀ ਕੋਈ ਡਿੱਕਾ ਹੋਵੇ, ਬੇਲਾ ਕਵੇਲਾ, ਜਿਵੇਂ ਅੱਜ ਮੈਨੂੰ ਮੈਨੂੰ ਲੱਗਿਆ ਵੀ ਮੈਂ ਠੀਕ ਨਹੀਂ ਗੀ, ਤੇ ਮੌਜ ਨਾਲ ਮੈਂ ਤੇ ਦੀਪੂ ਵਗ ਜਾਂਦੇ ਹਾਂ। ਕਈ ਵਾਰੀ ਥੱਕੇ ਹੋਈਏ ਤਾਂ ਵੀ ਵਗ ਜਾਂਦੇ ਹਾਂ। ਵੀ ਚਾਲੀ ਰੁਪਏ ਦੇ ਵਿੱਚ ਤੁਹਾਨੂੰ ਪਤਾ ਕੁਛ ਨਹੀਂ ਆਉਂਦਾ, ਇੱਕ ਮਿੱਠਾ ਰੋਜ਼ ਹੁੰਦਾ ਹੀ ਹੁੰਦਾ, ਚਾਹੇ ਹਲਵਾ, ਚਾਹੇ ਖੀਰ, ਚਾਹੇ ਸੇਵੀਆਂ। ਮੈਂ ਕਹਿੰਦੀ ਹਾਂ ਨਜ਼ਾਰਾ ਜੀ, ਐਸੀ ਚੀਜ਼ ਮੈਂ ਜ਼ਿੰਦਗੀ 'ਚ ਨਹੀਂ ਖਾਧੀ, ਕਿਉਂਕਿ ਇੰਨਾ ਵਧੀਆ ਖਾਣਾ ਇਹਨਾਂ ਦਾ, ਖਾ ਕੇ ਕਦੇ ਨਾ ਤਾਂ ਔਖਾ ਹੋਇਆ ਬੰਦਾ, ਨਾ ਤੇਜ਼ਾਬ ਜਿਹਾ ਬਣੇ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਖਾਣਾ ਬਣਾਉਂਦੇ ਆ। ਕੀ ਕਹਿੰਦੇ ਦੀਪੂ ਉਹਨੂੰ, ਸਾਤਵਿਕ ਖਾਣਾ, ਸਾਤਵਿਕ ਭੋਜਨ ਬਣਾਉਂਦੇ ਆ ਜੀ ਇਹ।
ਹੂੰ।
ਸੋ ਸੋ ਪਰਮਾਤਮਾ ਇਸ ਰਸੋਈ ਨੂੰ ਬਹੁਤ ਬਹੁਤ ਤਰੱਕੀ ਦੇਵੇ, ਚੜ੍ਹਦੀ ਕਲਾ ਦੇਵੇ, ਕਿਉਂਕਿ ਇਹ ਅਮੀਰ ਲਈ, ਗਰੀਬ ਲਈ, ਸਾਰਿਆਂ ਲਈ ਖੋਲ੍ਹੀ ਹੋਈ ਕਿਚਨ ਹੈ ਤੇ ਮੈਨੂੰ ਇਹ ਕਿਚਨ ਬਹੁਤ ਪਸੰਦ ਆ।
ਆਇਲ ਵੀ ਨਹੀਂ ਹੁੰਦਾ ਖਾਣੇ 'ਚ ਹੁੰਦਾ।
ਸੋ ਮੈਂ ਰਿਸਪੈਕਟ ਕਰਦੀ ਹਾਂ ਇਸ ਕਿਚਨ ਦੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।